ਸਤਿ ਸ਼੍ਰੀ ਅਕਾਲ ਵੀਰੋ, ਤੇ ਜਿਹੜੇ ਵੀ ਸਾਡੇ ਚੈਨਲ ਨਾਲ ਜੁੜੇ ਆ ਤੇ ਸਾਰੇ ਵੀਰਾਂ ਦਾ ਸਵਾਗਤ ਹੈ ਅੱਜ ਦੀ ਨਵੀਂ interview 'ਚ। ਤੇ ਸਾਡੇ ਨਾਲ ਬਹੁਤ ਹੀ ਮਹਾਨ ਸ਼ਖਸੀਅਤ ਦੇ ਮਾਲਕ ਜਲਜੀਤ ਸਿੰਘ ਜੈਂਕੀ ਜੀ ਆਏ ਨੇ ਤੇ ਤੁਹਾਡੇ ਨਾਲ ਉਹਨਾਂ ਨਾਲ ਉਹਨਾਂ ਨਾਲ ਕਰਾਉਣੇ ਆ ਗੱਲਬਾਤ ਤੇ ਉਹਨਾਂ ਦੇ ਜੀਵਨੀ ਬਾਰੇ ਪੁੱਛਦੇ ਹਾਂ। ਹਾਂ ਜੈਂਕੀ ਜੀ, ਕੀ ਹਾਲ ਚਾਲ?
ਪਹਿਲਾਂ ਤਾਂ ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਬਹੁਤ ਨਿੱਕੀ ਉਮਰੋਂ ਸਫ਼ਰ ਸ਼ੁਰੂ ਕੀਤਾ ਗਾ। ਮੈਂ ਚਾਰ ਸਾਲਾਂ ਦਾ ਹੁੰਦਾ ਸੀ।
ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਆਪਣੇ ਚੈਨਲ ਨਾਲ ਜੁੜੇ ਆ ਤੇ ਸਾਰਿਆਂ ਦਾ ਵੀਰਾਂ ਦਾ ਤਾਂ ਬਹੁਤ ਬਹੁਤ ਧੰਨਵਾਦ। ਅੱਜ ਤੁਹਾਡੇ ਨਾਲ ਬਹੁਤ ਹੀ ਉੱਚੀ ਸੁੱਚੀ ਮਾਲਕ ਦੇ ਅਹ, ਬੰਦੇ ਨੂੰ ਆਪਾਂ ਮਿਲਾ ਰਹੇ ਹਾਂ ਤੇ ਤੁਹਾਨੂੰ ਇਹਨਾਂ ਨਾਲ ਕਰਾਉਣੇ ਆ ਗੱਲਾਂ। ਹਾਂਜੀ ਜੈਂਕੀ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਸਾਰੇ ਦਰਸ਼ਕ ਵੀਰਾਂ ਨੂੰ।
ਹਾਂਜੀ, ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਸਤਿ ਸ੍ਰੀ ਅਕਾਲ। ਹਾਂਜੀ ਮਿੱਤਰੋ, ਅੱਜ ਦੀ interview ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਤੇ ਸਾਰੇ ਵੀਰਾਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਹਾਂਜੀ ਜੈਂਕੀ ਜੀ, ਆਪਣੇ ਬਚਪਨ ਬਾਰੇ ਕੋਈ ਗੱਲਾਂ ਦੱਸੋ ਸਾਨੂੰ ਤੇ ਸਾਰੇ ਵੀਰਾਂ ਨੂੰ।
ਮੈਂ ਪਹਿਲਾਂ ਤਾਂ ਛੋਟੀ ਉਮਰ ਦਾ ਤੁਹਾਨੂੰ ਦੱਸ ਦਾਂਗਾ ਕਿ ਅਸੀਂ ਚਾਰ ਛੋਟੀ ਉਮਰ ਹੁੰਦੇ ਸੀ। ਪਹਿਲਾਂ ਤਾਂ ਮੇਰੇ ਡੈਡੀ
ਹਾਂਜੀ ਵੀ ਮਿੱਤਰੋ, ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਤੇ ਆਪਣੇ ਅੱਜ ਦੇ ਨਵੇਂ ਪੋਡਕਾਸਟ ਦਾ ਸਵਾਗਤ ਹੈ। ਤੇ ਅੱਜ ਆਪਣੇ ਨਾਲ ਬਹੁਤ ਹੀ ਮਹਾਨ ਸ਼ਖਸੀਅਤ ਪਹੁੰਚੇ ਨੇ ਤੇ ਬਾਈ ਜਗਜੀਤ ਸਿੰਘ ਜੈਂਕੀ, ਇਹਨਾਂ ਨਾਲ ਕਰਾਉਣਾ ਤੁਹਾਡੀ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਜੀਵਨੀ ਬਾਰੇ ਤੇ ਕੀ ਕੀ ਕ- ਇਹਨਾਂ ਨੇ ਕੰਮ ਕੀਤਾ, ਕੀ ਮਤਲਬ ਉਹ ਕਰਿਆ, ਤੇ ਪੁੱਛਦੇ ਆ ਬਾਈ ਨੂੰ। ਹਾਂ ਬਾਈ ਜੀ।
ਸਾਰੇ ਦਰਸ਼ਕ ਵੀਰਾਂ ਨੂੰ, ਜਿੰਨੇ ਵੀ ਤੁਹਾਡੇ ਸਰੋਤੇ ਆ, ਉਹਨਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਜਲਜੀਤ ਸਿੰਘ ਜੈਂਕੀ ਆ। ਬਾਕੀ ਦੱਸੋ ਜੀ। ਨਾ ਹੁਣ ਬੋਲ, ਸਵਾਲ ਨਹੀਂ ਪੁੱਛਦਾ।
ਮੈਂ ਪੁੱਛਣਾ ਹੈ।
ਹਾਂ ਪੁੱਛ, ਮੇਰਾ ਕੀ ਕਹਿੰਦੇ, ਕੋਈ ਸਵਾਲ ਤਾਂ ਪੁੱਛ।
ਹਾਂਜੀ ਮਿੱਤਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਬਾਈ ਜੀ ਆਪਾਂ ਮਤਲਬ ਕੱਲ ਆਪਣੀ ਰੀਲ ਮਸ਼ਹੂਰ ਹੋਈ ਸੀ ਇੰਸਟਾਗ੍ਰਾਮ ਤੇ, ਤੇ ਉਹ ਬਾਈ ਸਾਰੇ ਕਹਿੰਦੇ ਵੀ ਅਹ ਜੈਂਕੀ ਬਾਈ ਨਾਲ ਫੁੱਲ interview ਲੈ ਕੇ ਆਓ, ਤੇ ਅੱਜ ਬਾਈ ਨੂੰ ਅਸੀਂ ਸਪੈਸ਼ਲ ਸੱਦਿਆ। ਹੁਣ ਤਾਂ ਬਿਜੀ ਬਹੁਤ ਹੈ ਇਹ, ਤੇ ਸਪੈਸ਼ਲ ਸੱਦਿਆ ਤੇ ਬਾਈ ਨੂੰ ਆਪਣੇ ਬੈਠੇ ਸਾਹਮਣੇ ਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ, ਕੀ ਹਾਲ ਚਾਲ ਹੈ ਜੀ?
ਸਾਰੇ ਦਰਸ਼ਕ ਵੀਰਾਂ ਨੂੰ ਸਤਿ ਸ੍ਰੀ ਅਕਾਲ। ਹਾਲ ਬਹੁਤ ਠੀਕ ਹੈ। ਧੁੱਪ ਜਿਵੇਂ ਕੱਢੀ ਆ, ਧੁੱਪ ਵੀ ਬਹੁਤ ਵਧੀਆ ਹੈਗਾ।
ਹੂੰ
ਜਿਵੇਂ ਠੰਡ ਵਾਲੇ ਦਿਨ ਸੀ ਧੁੰਦ ਬਹੁਤ ਪਈ ਆ, ਹੁਣ ਧੁੱਪ ਅੱਜ ਕੱਢੀ ਹੈਗੀ, ਬਹੁਤ ਵਧੀਆ ਮਨ ਨੂੰ ਸ਼ਾਂਤੀ ਮਿਲ ਰਹੀ ਆ।
ਠੀਕ। ਠੀਕ ਹੈ ਜੀ। ਤੇ ਤੁਸੀਂ ਵੀ ਜਦੋਂ ਘਰੋਂ ਉੱਠ ਕੇ ਆਏ ਹੋ ਤੇ ਇੱਥੇ ਤੁਸੀਂ ਮਤਲਬ ਪਾਣੀ ਮੰਗਾ ਕੇ ਮੇਰੇ ਤੋਂ ਪੁੱਛ ਹੀ ਖਾਧਾ, ਉਸ ਨੂੰ ਅਸਰ ਕਰਿਆ ਕਿ ਨਹੀਂ ਕਰਿਆ?
ਅਸਰ ਆਪਾਂ ਨੂੰ ਪੋਸਟ ਕਰ ਗਿਆ।
ਠੀਕ ਹੈ। ਹਾਂ, ਤਾਂ ਮੈਂ ਤੁਹਾਨੂੰ ਪੁੱਛ ਕੇ ਫਿਰ ਲੱਗਿਆ ਨਾ ਸੀ ਵੀ ਅਸਰ ਕਰ ਜੀ ਬਾਈ ਨੂੰ ਪੋਸਟ।
ਹਾਂ, ਪੋਸਟ ਅਸਰ ਕਰ ਗਿਆ।
ਠੀਕ ਹੈ ਜੀ। ਤੇ ਦੁਕਾਨ ਵੀ ਤੁਸੀਂ ਮੈਂ ਸੁਣਿਆ ਖੋਲੀ ਇੱਕ?
ਹਾਂ, ਆਪਾਂ ਇਲੈਕਟ੍ਰੀਸ਼ਨ ਦਾ ਕੰਮ ਕਰਦੇ ਆਂਗੇ।
ਅੱਛਾ।
ਆਪਾਂ ਸਾਇਲੈਂਟ ਜਨਰੇਟਰਾਂ ਦਾ ਕੰਮ ਕਰਦੇ ਆਂਗੇ।
ਠੀਕ ਹੈ।
ਬਹੁਤ ਮਸ਼ਹੂਰ ਕੰਮ ਆ ਆਪਣਾ।
ਹਾਂ।
ਅੱਜ ਦੀ ਘੜੀ ਆਪਾਂ ਫੁੱਲ ਤਰੱਕੀ ਦਾ।
ਠੀਕ ਹੈ, ਠੀਕ ਹੈ।
ਦੇ ਬੰਦੇ ਸੀਗੇ। ਤੇ ਹੋਰ ਜੀ ਮਤਲਬ ਇਸ ਦੱਸੋ ਆਪਦੀ ਜੀ- ਜੀਵਨੀ ਦੀਆਂ ਹੋਰ ਗੱਲਾਂ।
ਜੀਵਨ ਦੀਆਂ ਇਹ ਗੱਲਾਂ ਇਹ ਹੈਗੀਆਂ, ਕੰਮ ਬੰਦੇ ਨੂੰ ਕਰਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਆ, ਬੰਦਾ ਕਦੇ ਨਾ ਕਦੇ ਤਾਂ ਸਫਲ ਹੋ ਹੀ ਜਾਂਦਾ ਗਾ, ਜਿਵੇਂ ਆਪਾਂ ਹੋ ਗਏ।
ਹੂੰ। ਠੀਕ ਹੈ। ਜਿਵੇਂ ਆਪਾਂ ਸਫਲ ਹੋਏ ਉਵੇਂ।
ਹਾਂ, ਜਿਵੇਂ ਆਪਾਂ ਸਫਲ ਹੋ ਗਏ ਹੁਣ ਆਪਾਂ ਨੂੰ।
ਦੁਕਾਨ ਦੁਕਾਨ ਬਾਰੇ ਦੱਸੋ ਫਿਰ, ਕਿੱਥੇ ਦੁਕਾਨ ਲਈ ਆਪਾਂ?
ਦੁਕਾਨ ਆਪਣੀ ਬਈ ਦੋ ਦੁਕਾਨਾਂ ਆਈਆਂ ਆਪਣੇ, ਇੱਕ ਤਾਂ ਹੈਗੀ ਮਲੋਟ ਦਾਨੇ ਵਾਲੇ ਚੌਂਕ ਤੇ ਲਵਲੀ ਪੈਲਸ ਦੇ ਸਾਹਮਣੇ, ਇੱਕ ਆਪਣੀ ਡੱਬ ਵਾਲੀ ਹੈਗੀ ਆ ਪੰਜਾਬ ਅੱਡੇ ਦੇ ਸਾਹਮਣੇ।
ਹੂੰ। ਅੱਛਾ। ਠੀਕ ਹੈ। ਕੀ ਕਾਹਦਾ ਕੰਮ ਕਰਦੇ ਹੋ?
ਆਪਣਾ ਜਨਰੇਟਰਾਂ ਦਾ ਕੰਮ ਆ, ਸਾਇਲੈਂਟ ਜਨਰੇਟਰਾਂ ਦਾ ਕੰਮ ਆ। ਛੋਟੇ ਜਨਰੇਟਰਾਂ ਤੋਂ ਲੈ ਕੇ ਵੱਡੇ ਜਨਰੇਟਰ ਸਾਇਲੈਂਟ ਆਪਾਂ ਤਿਆਰ ਕਰਦੇ ਹਾਂ, ਰਿਪੇਅਰ ਕਰਦੇ ਹਾਂ, ਸਰਵਿਸ ਕਰਦੇ ਹਾਂ ਉਹਨਾਂ ਦੀ।
ਮੇਰੇ ਹਿਸਾਬ ਨਾਲ ਜਨਰੇਟਰ ਥੋੜੇ ਸਾਇਲੈਂਟ, ਤਾਂ ਕਰਕੇ ਤੁਸੀਂ ਦੁਕਾਨ ਨਹੀਂ ਖੋਲਦੇ ਹਨਾ, ਖੜਕਾ ਨਹੀਂ ਬੜਾ ਸੁਣਦਾ।
ਨਹੀਂ, ਖੜਕਾ ਤਾਂ ਆਪਣਾ ਕੰਮ, ਆਪਣੇ ਕੋਲ ਨਾਲ ਥੱਲੇ ਲੇਬਰ ਰੱਖੀ ਹੋਈ ਆ, ਆਪਣੇ ਕੋਲੇ ਦਸ ਮੁੰਡੇ ਕੰਮ ਕਰਦੇ।
ਤੁਹਾਨੂੰ ਆਪ ਨੂੰ ਆਉਂਦਾ?
ਹਾਂਜੀ, ਆਪਾਂ ਨੂੰ ਆ ਮੈਂ ਛੋਟੀ ਉਮਰ ਹੀ ਕੰਮ ਸਿੱਖਣ ਲੱਗ ਗਿਆ ਸੀ, ਤੁਹਾਨੂੰ ਪਤਾ ਹੈਗਾ।
ਠੀਕ ਹੈ। ਕੰਮ ਬਹੁਤ ਸਿੱਖਿਆ ਤੂੰ ਹਨਾ।
ਕੰਮ ਬਹੁਤ ਸਿੱਖਿਆ ਹੋਇਆ।
ਤੇ ਕਿੱਥੋਂ ਤੱਕ ਪੜ੍ਹੇ ਹੋ ਤੁਸੀਂ?
ਮੈਂ ਦਸ ਕੁ ਕੀਤੀ, ਬਹੁਤ ਆ ਘਰ ਦੇ ਕਹਿੰਦੇ ਦਸ ਬਹੁਤ ਹੁੰਦੀਆਂ। ਪਿਛਲੇ ਟਾਈਮ 'ਚ ਜਦੋਂ ਦਸ ਬੰਦਾ ਕਰ ਲੈਂਦਾ ਸੀ, ਉਹ ਬੰਦਾ ਵੱਡੇ ਵੱਡੇ ਨੂੰ ਫੇਲ ਕਰਦਾ ਸੀਗਾ। ਉਸ ਤੇ ਟਾਈਮ ਦੇ ਪਿਛਲੇ ਟਾਈਮ ਦੇ ਹਿਸਾਬ ਨਾਲ ਹੀ ਆਪਾਂ ਦਸ ਕੀਤੀਆਂ ਹੋਈਆਂ, ਆਪਾਂ ਵੱਡੇ ਵੱਡੇ ਬੰਦਿਆਂ ਨੂੰ ਫੇਲ ਕਰਦੇ।
ਠੀਕ ਹੈ ਜੀ। ਤੇ ਹੋਰ ਫਿਰ ਦੱਸੋ ਆਪਣੇ ਵੀ ਆਪਣੇ ਵਿਆਹ ਵੂ ਹੋ ਗਿਆ ਕਿ ਬਾਈ ਨਹੀਂ ਹੋਇਆ?
ਵਿਆਹ ਕਰਾਇਆ ਨਹੀਂ ਹਜੇ ਬਈ, ਕਰਾਵਾਂਗੇ ਦੋ ਕੁ ਸਾਲ ਠਹਿਰ ਕੇ।
ਮੈਨੂੰ ਤਾਂ ਲੱਗਦਾ ਦੁਬਾਰਾ ਹੋਣਾ ਨਹੀਂ ਤੁਹਾਨੂੰ ਬਾਈ।
ਨਹੀਂ ਨਹੀਂ ਬਈ, ਆਪਣੀਆਂ ਵੇਟਿੰਗ ਚੱਲ ਰਿਹਾ ਕੰਮ, ਆਪਾਂ ਨਹੀਂ ਹਜੇ ਕਰਵਾਇਆ। ਤਿੰਨ ਰਿਸ਼ਤਿਆਂ ਨੂੰ ਆਪਾਂ ਹਜੇ ਪੈਂਡਿੰਗ ਰੱਖਿਆ ਹੋਇਆ ਹੈਗਾ ਕਿ ਆਪਾਂ ਤਿੰਨਾਂ ਚੋਂ ਦੇਖ ਕੇ ਕੋਈ ਵੀ ਆਪਾਂ ਜੇ ਫਿੱਟ ਆ ਗਿਆ ਕਰਵਾ ਲਾਂਗੇ।
ਮੇਰੀ ਤਾਂ ਇਹ ਆ ਵੀ ਜਿਹੜਾ ਤੁਹਾਨੂੰ ਆਉਂਦਾ ਰਹੇ ਤਾਂ ਦਵਾ ਦਵਾ ਲੈ ਲਓ, ਇਹ ਤੋਂ ਬਾਅਦ ਹੋਣਾ ਹੁਣ ਆਵੇ ਤੁਸੀਂ ਪਿੰਡ ਚ ਰਹਿ ਚੁੱਕੇ ਨਹੀਂ।
ਨਹੀਂ ਨਹੀਂ, ਜਿਵੇਂ ਪੰਜਾਬ ਦੇ ਗੱਭਰੂ ਵਿੱਚ ਨਸ਼ੇ ਦੇ ਵਿੱਚ ਪੈ ਗਏ, ਆਪਾਂ ਉਸ ਗੱਲੋਂ ਬਹੁਤ ਤੰਦਰੁਸਤ ਸਿਹਤ ਆਪਣੀ, ਕੋਈ ਨਸ਼ਾ ਪੱਤਾ ਨਹੀਂ ਕਰਦੇ ਹੈਂ।
ਹੂੰ। ਨਹੀਂ ਬਾਈ, ਹੁਣ ਤਾਂ ਤੁਸੀਂ ਕਹਿ ਖੜੇ ਹੋਈ ਬਹੁਤ ਖਾ ਕੇ ਟਾਈਮ ਹੁਣ ਤੁਸੀਂ ਕਹਿ-
ਪੋਸਟ ਪੰਜਾਬ ਦੀ ਜਨਤਾ ਨੇ ਮਸ਼ਹੂਰ ਹੀ ਇੰਨਾ ਕਰ ਰੱਖੇਗਾ, ਬਸ ਮਾੜਾ ਜਿਹਾ ਹਿੰਟ ਦੇਣਾ ਪੈਂਦਾ ਵੀ ਹਾਂ ਅਸੀਂ ਪੋਸਟ ਖਾਂਦੇ
ਠੀਕ ਆ, ਉਹ ਖਾਂਦੇ ਖੁੰਦੇ ਕੁਛ ਨਹੀਂ ਆਪਾਂ।
ਉਹ ਆਪਾਂ ਕੋਈ ਵੀ ਨਸ਼ਾ ਨਹੀਂ ਕਰਦੇ।
ਠੀਕ ਹੈ। ਤੇ ਹੋਰ ਬ- ਦੱਸੋ ਫਿਰ ਕੋਈ ਆਪਦਾ ਆਪਦੇ ਬਾਰੇ ਤੁਸੀਂ ਆਪ ਹੀ ਦੱਸ ਦਿਓ।
ਮੈਂ ਆਪਦੇ ਬਾਰੇ ਕੀ ਦੱਸਾਂ, ਮੈਂ ਬਸ ਛੋਟੀ ਉਮਰੋਂ ਸਫ਼ਰ ਸ਼ੁਰੂ ਕਰ ਲਿਆ ਸੀਗਾ, ਅੱਜ ਦੀ ਘੜੀ ਬਸ ਇਹੀ ਤੋਰੇ ਫੇਰੇ ਵਾਲਾ।
ਆਹ ਫਿਰ। ਠੀਕ ਹੈ।
ਹੁਣ ਆਪਣਾ ਬੰਦਾ ਲੈ ਕੰਮ ਤੇ ਛੱਡਤਾ ਆਪਾਂ, ਦੇਖ ਬੰਦੇ ਨੂੰ ਉਹ ਜਾਂਦਾ ਹੁਣ ਸਾਰੇ ਨੱਕਿਆਂ 'ਚੋਂ ਨੱਕੇ ਛੱਡ ਕੇ ਕਣਕ ਨੂੰ ਪਾਣੀ ਲਾ ਦੇਣਾ ਹੈਗਾ ਉਹਨੇ, ਤਾਂ ਕਰਕੇ ਆਪਾਂ ਵੇਟਿੰਗ 'ਚ ਬੈਠੇ ਹੈਗੇ।
ਤੇ ਪੈਲੀ ਪੂਲੀ ਕਿੰਨੀ ਆ ਬਈ ਆਪਣੇ ਕੋਲ?
ਪਹਿਲੀ ਆਪਣੇ ਕੋਲੇ ਅੱਜ ਦੀ ਘੜੀ ਤਾਂ ਹੈਗੀ ਆ ਚਾਰ ਕੁ ਕਿੱਲੇ ਹੈਗੀ ਹੈਗੀ, ਨਾਲ ਮੇਰੇ ਚਾਚੇ ਜੀ ਦੀ ਰਲਾ ਕੇ।
ਹੂੰ। ਜੇ ਮੇਰੇ ਹਿਸਾਬ ਨਾਲ ਹੀ ਵਿਹਲੇ ਫਿਰਦੇ ਰਹੇ, ਇਹ ਵੀ ਵੇਚਦੇ ਆਪਾਂ ਯਾਰ।
ਨਹੀਂ ਵੇਚਣੇ ਨਹੀਂ ਆਪਾਂ, ਚਾਲੀ ਕਿੱਲੇ ਹੋਰ ਪੈਂਡਿੰਗ ਰੱਖ ਰੱਖਿਆ ਕੰਮ, ਸਾਈ ਵੀ ਪੈਂਡਿੰਗ ਹੀ ਪਈ ਆ ਹਜੇ, ਤੇ ਆਪਾਂ ਚਾਲੀ ਕਿੱਲੇ ਹੋਰ ਲੈਣ ਦੀ ਇਰਾਦਾ ਹੈਗਾ।
ਠੀਕ ਹੈ। ਹੋਰ ਸੁਣਾ ਦੇ।
ਪੰਜਾਬ ਨੂੰ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਅੱਜ ਦੀ ਘੜੀ ਜਿਵੇਂ ਪੈਲੀ ਦਾ ਰੇਟ ਚਾਲੀ ਚਾਲੀ ਲੱਖ ਹੋ ਗਿਆ, ਪੈਂਤੀ ਪੈਂਤੀ ਲੱਖ ਰੁਪਈਆ ਵਿਕੀ ਜਾਂਦੀ ਆ, ਤੁਸੀਂ ਪੈਲੀ ਨਾ ਵੇਚੋ, ਇਹ ਚਾਲੀ ਚਾਲੀ ਕਰੋੜ ਤੋਂ ਟੱਪ ਜੂਗੀ।
ਹਾਂ। ਹੂੰ।
ਜੇ ਕਿਸੇ ਕੋਲ ਕਨਾਲ ਵੀ ਨਾ, ਕਨਾਲ ਵੀ ਨਾ ਵੇਚੋ ਬਈ।
ਜੇ ਕੋਈ ਵੇਚੂਗਾ ਫਿਰ ਲਏਗਾ ਕਿਵੇਂ ਤੂੰ?
ਹਾਂ, ਤੂੰ ਕਿੱਥੋਂ ਲਏਗਾ ਫਿਰ?
ਮੈਂ ਤਾਂ ਫਿਰ ਅੱਕੇ ਨੂੰ ਲੈਣੀ ਪਊਗੀ ਬਈ।
ਜੇ ਕੋਈ ਵੇਚੂਗਾ ਲਏਗਾ ਕਿਵੇਂ?
ਹਾਂ, ਆਪਾਂ ਬਲੇਡ ਦੇਣੀ ਹੈ ਪੈਲੀ ਆਪਣੀ, ਬਸ ਆਪਾਂ ਡੀਲਰਾਂ ਨਾਲ ਨਾ ਇਹ ਨਾਲ ਗੱਲ ਕੀਤੀ, ਉਹ ਕਹਿੰਦੇ ਡੀਲਰ ਕਹਿੰਦੇ ਪੈਲੀ ਤੈਨੂੰ ਲੈ ਕੇ ਦੇਣੀ ਹੈਗੀ। ਆਉਣ ਵਾਲੇ ਸਮਾਂ ਦੇ ਵਿੱਚ ਆਪਾਂ ਖੂਬ ਤਰੱਕੀ ਕਰਨੀ।
ਹੋਰ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ, ਸਾਡੇ ਚੈਨਲ ਤੇ ਆਏ ਤੇ ਗੱਪ ਗੁੱਪ ਸੁਣਾਏ ਤੁਸੀਂ।
ਸ਼ੁਕਰੀਆ ਜੀ, ਠੀਕ।
ਤੇ ਆਪਣੇ ਜਿਹੜੇ ਉਹ ਹੈ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੋਲੋ ਸਬਸਕ੍ਰਾਈਬਰਾਂ ਨੂੰ। ਉਹ
ਸਾਰੇ ਸਤਿ ਸ੍ਰੀ ਅਕਾਲ
ਐ ਕਹਿ ਸਮਾਰ ਕਹਿਣਾ ਬੜੀ ਕਹਿ।
ਸਾਰੇ ਦਰਸ਼ਕ ਵੀਰਾਂ ਨੂੰ, ਸਤਿ ਸ੍ਰੀ ਅਕਾਲ ਬਈ।
ਹਾਂ
ਚੈਨਲ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਅਸੀਂ ਆਉਣ ਵਾਲੇ ਟਾਈਮ 'ਚ, ਹਾਂ ਸਬਸਕ੍ਰਾਈਬ ਕਰੋ, ਆਉਣ ਵਾਲੇ ਟਾਈਮ 'ਚ ਤੁਹਾਡੇ ਕੋਲੇ ਬਹੁਤ ਵਧੀਆ ਵੀਡੀਓਆਂ ਲੈ ਕੇ ਆਇਆ ਕਰਾਂਗੇ ਅਸੀਂ।
ਹਾਂ, ਉਹ ਕਰੋ, ਸਬਸਕ੍ਰਾਈਬ ਕਰੋ। ਹਾਂ
ਤੇ ਜੇ ਜਿੰਨਾ ਸਾਨੂੰ ਦੇਖੋਗੇ ਉਨੀਆਂ ਹੀ ਅਸੀਂ ਘੈਂਟ ਤੋਂ ਘੈਂਟ ਵੀਡੀਓਆਂ, ਸਾਡੀਆਂ ਕੰਮ ਪੈਂਡਿੰਗ ਰੱਖ ਰੱਖਿਆ ਸੀ, ਸਾਰੀਆਂ ਤੁਹਾਡੇ ਸਾਹਮਣੇ ਲੈ ਕੇ।
ਹਾਂ ਹਾਂ, ਸਹੀ ਗੱਲ ਹੈ। ਚਲੋ ਜੀ, ਠੀਕ ਹੈ ਜੀ।